ਜਿਸ ਤਰ੍ਹਾਂ ਸਾਡਾ ਫੌਜੀ ਪੈਰਾਸ਼ੂਟ ਕਰਕੇ ਵਾਪਸ ਆਂਦਾ ਸਰਵਿਸ ਤੋਂ, ਤੇ ਮੈਂ ਵੀ ਪੈਰਾਸ਼ੂਟ ਕਰਕੇ ਆਇਆ। ਉਹ ਤਾਂ ਇੱਥੇ ਬੈਠੇ ਸੀ। ਅੰਮ੍ਰਿਤਸਰ ਦੀ ਹਾਲਤ ਕੀ ਆ? ਤੁਸੀਂ ਬਾਕੀਆਂ ਨੂੰ ਵੀ ਚਾਂਸ ਦਿੱਤਾ ਨਾ, ਤੇ ਮੈਨੂੰ ਵੀ ਐਤਕਾਂ ਦੇ ਕੇ ਦੇਖ ਲਓ, ਨਹੀਂ ਤੇ 5 ਸਾਲ ਬਾਅਦ ਹਟਾ ਦਿਓ। ਪੈਰਾਸ਼ੂਟ ਕਰਕੇ ਆਇਆ ਤੇ ਕਮ ਸੇ ਕਮ ਆਈਡੀਆਜ਼ ਤੇ ਦੇ ਰਿਹਾ। ਤੁਸੀਂ ਇੰਨਾ ਚਿਰ ਦੇ ਇੱਥੇ ਬੈਠੇ ਹੋ ਤੇ ਟਾਈਮ ਹੋ ਗਿਆ, ਤੁਸੀਂ ਪੈਰਾਸ਼ੂਟ ਲੈ ਕੇ ਬਾਹਰ ਨਿਕਲੋ, ਕਿਸੇ ਹੋਰ ਨੂੰ ਮੌਕਾ ਤੇ ਦਿਓ। ਮੈਂ ਤਾਂ ਨਹੀਂ ਇਹ ਕਿਹਾ ਐਤਕਾਂ ਟਰੰਪ ਦੀ ਸਰਕਾਰ ਹੈ, ਹੁਣ ਬਾਈਡਨ ਦੀ ਸਰਕਾਰ ਹੋ ਗਈ ਤੇ ਮੈਂ ਤਾਂ ਕੁਝ ਨਹੀਂ ਕਰ ਸਕਦਾ। ਕਰਕੇ ਦਿਖਾਇਆ ਨਾ, ਤੇ ਇੱਥੇ ਵੀ ਕਰਕੇ ਦਿਖਾਵਾਂਗੇ।
ਸਿਆਸੀ ਉਮੀਦਵਾਰਾਂ ਨੇ ਤਰਨਜੀਤ ਸਿੰਘ ਸੰਧੂ ਨੂੰ ਪੈਰਾਸ਼ੂਟ ਉਮੀਦਵਾਰ ਕਿਹਾ ਤਾਂ ਸੰਧੂ ਹੋਰਾਂ ਨੇ ਵੀ ਸਾਫ਼ ਜਵਾਬ ਦੇ ਦਿੱਤਾ, ਮੈਂ ਪੈਰਾਸ਼ੂਟ ਉਮੀਦਵਾਰ ਹਾਂ, ਲੇਕਿਨ ਜੋ ਇੱਥੇ ਸੀ ਉਹਨਾਂ ਨੇ ਅੰਮ੍ਰਿਤਸਰ ਦਾ ਕੀ ਸੰਵਾਰ ਦਿੱਤਾ? ਫੈਸਲਾ ਹੁਣ ਅੰਮ੍ਰਿਤਸਰ ਵਾਲਿਆਂ ਦਾ ਹੈ, ਜਿੱਥੇ ਬਾਕੀਆਂ ਨੂੰ ਮੌਕਾ ਦਿੱਤਾ, ਇੱਕ ਵਾਰ ਮੈਨੂੰ ਵੀ ਮੌਕਾ ਦਿਓ, ਜੇ ਕੰਮ ਪਸੰਦ ਨਾ ਆਇਆ ਤਾਂ 5 ਸਾਲ ਬਾਅਦ ਹਟਾ ਦਿਓ। ਇਹਨਾਂ ਦਾਅਵਿਆਂ ਦੇ ਨਾਲ Amritsar Lok Sabha Seat ਤੋਂ ਭਾਜਪਾ ਦੇ ਉਮੀਦਵਾਰ ਤਰਨਜੀਤ ਸਿੰਘ ਸੰਧੂ ਨੇ ਅੰਮ੍ਰਿਤਸਰ ਵਾਸੀਆਂ ਤੋਂ ਆਪਣੇ ਹੱਕ ਵਿੱਚ ਭੁਗਤਣ ਦੀ ਅਪੀਲ ਕੀਤੀ।
ਤੁਸੀਂ ਬਾਕੀਆਂ ਨੂੰ ਵੀ ਚਾਂਸ ਦਿੱਤਾ ਨਾ, ਤੇ ਮੈਨੂੰ ਵੀ ਐਤਕਾਂ ਦੇ ਕੇ ਦੇਖ ਲਓ, ਨਹੀਂ ਤੇ 5 ਸਾਲ ਬਾਅਦ ਹਟਾ ਦਿਓ।
ਤੁਹਾਡੇ ਵਿਰੋਧੀ ਜਿਹੜੇ ਸਿਆਸੀ ਵਿਰੋਧੀ ਹੈ, ਉਹ ਤੁਹਾਨੂੰ ਪੈਰਾਸ਼ੂਟ ਉਮੀਦਵਾਰ ਕਹਿ ਰਹੇ ਆ।
ਆ ਭਾਜੀ, ਇਸ ਤਰ੍ਹਾਂ ਮੈਂ ਤੇ ਤੁਹਾਨੂੰ ਕਿਹਾ, ਜਿਸ ਤਰ੍ਹਾਂ ਸਾਡਾ ਫੌਜੀ ਪੈਰਾਸ਼ੂਟ ਕਰਕੇ ਵਾਪਸ ਆਂਦਾ ਸਰਵਿਸ ਤੋਂ, ਤੇ ਮੈਂ ਵੀ ਪੈਰਾਸ਼ੂਟ ਕਰਕੇ ਆਇਆ। ਉਹ ਤਾਂ ਇੱਥੇ ਬੈਠੇ ਸੀ। ਅੰਮ੍ਰਿਤਸਰ ਦੀ ਹਾਲਤ ਕੀ ਆ? ਉਹਨਾਂ ਨੂੰ ਇਹ ਤਾਂ ਪੁੱਛੋ ਕਿ ਯਾਰ ਪੈਰਾਸ਼ੂਟ ਕਰਕੇ ਬੰਦਾ, ਤੁਸੀਂ ਕਹਿੰਦੇ ਹੋ ਪੈਰਾਸ਼ੂਟ ਹੈ, ਹੈਂ? ਚਲੋ ਨਹੀਂ, ਮੇਰੀ ਗੱਲ ਸੁਣੋ, ਪੈਰਾਸ਼ੂਟ ਕਰਕੇ ਆਇਆ ਤੇ ਕਮ ਸੇ ਕਮ ਆਈਡੀਆਜ਼ ਤੇ ਦੇ ਰਿਹਾ। ਤੁਸੀਂ ਇੰਨਾ ਚਿਰ ਦੇ ਇੱਥੇ ਬੈਠੇ ਹੋ ਤੇ ਟਾਈਮ ਹੋ ਗਿਆ, ਤੁਸੀਂ ਪੈਰਾਸ਼ੂਟ ਲੈ ਕੇ ਬਾਹਰ ਨਿਕਲੋ, ਕਿਸੇ ਹੋਰ ਨੂੰ ਮੌਕਾ ਤੇ ਦਿਓ। ਪਿਛਲੇ 4 ਸਾਲ ਜਦੋਂ ਵੀ ਮੈਂ ਆਇਆ, ਦਰਬਾਰ ਸਾਹਿਬ 'ਚ ਮੀਡੀਆ ਨੇ ਮੈਨੂੰ ਫੜਿਆ। ਪਿਛਲੇ 4 ਸਾਲ ਕਿਉਂ ਫੜਿਆ? ਕਿਉਂਕਿ ਮੈਂ ਅਮਰੀਕਾ 'ਚ ਐਂਬੈਸਡਰ ਸੀ। ਉਹਨਾਂ ਨੂੰ ਪਤਾ ਲੱਗ ਗਿਆ ਕਿ ਯਾਰ ਇਹ ਅਮਰੀਕਾ 'ਚ ਐਂਬੈਸਡਰ ਹੈ। ਇਹ ਮੇਰੀ ਗਲਤੀ ਨਹੀਂ ਹੈ, ਮੈਂ ਤਾਂ ਹਰ ਸਾਲ ਆਂਦਾ। ਇਹ ਤਾਂ ਤੁਹਾਡੇ ਤੇ ਡਿਪੈਂਡ ਕਰਦਾ ਤੁਸੀਂ ਕਦੋਂ ਫੜਦੇ ਹੋ। ਫਿਊਚਰ ਦੀ ਗੱਲ ਔਰ ਆਪਣੀ ਪੋਜ਼ਿਟਿਵ ਗੱਲ ਕਰਦਾ, ਮੈਂ ਕਿਸੇ ਦੇ ਮਿੱਟੀ ਨਹੀਂ ਸੁੱਟਦਾ। ਮੈਂ ਤੁਹਾਨੂੰ ਕਹਿੰਦਾ ਗਾਂਹ ਲਈ ਕੀ ਹੋ ਸਕਦਾ, ਤੇ ਮੈਂ ਤੁਹਾਨੂੰ ਆਪਣੇ ਏਜੰਡੇ 'ਚ ਆਹ ਸਭ ਕੁਝ ਕਹਿ ਰਿਹਾ, ਤੇ ਤੁਸੀਂ ਮੇਰੀ ਸਪੋਰਟ ਕਰੋ ਤੇ ਜੇ ਲੋਕਾਂ ਨੂੰ ਦੱਸੋ ਕਿ ਭਾਈ ਇਹ ਪੜ੍ਹਿਆ ਲਿਖਿਆ ਐਕਸਪੀਰੀਅੰਸ ਕੈਂਡੀਡੇਟ ਆਹ ਗੱਲਾਂ ਕਰ ਰਿਹਾ। ਪਿਛਲੇ 7 ਸਾਲ ਤੋਂ ਸਾਡੇ ਐਮਪੀ ਸਾਹਿਬ ਨੇ, ਅਗਰ ਇੰਦੌਰ 6 ਸਾਲਾਂ 'ਚ ਆਪਣੀ ਸ਼ਕਲ ਬਦਲ ਸਕਦਾ, 6 ਸਾਲ ਪਹਿਲਾਂ ਦੇਖ ਲਿਓ ਕੀ ਹਾਲਤ ਹੈ, ਤੇ 7 ਸਾਲ ਹੋ ਗਏ ਨੇ। ਦੇਖੋ, ਮੈਂ ਅਮਰੀਕਾ 'ਚ ਰਾਜਦੂਤ ਸੀਗਾ, ਮੈਂ ਤਾਂ ਨਹੀਂ ਇਹ ਕਿਹਾ ਐਤਕਾਂ ਟਰੰਪ ਦੀ ਸਰਕਾਰ ਹੈ, ਹੁਣ ਬਾਈਡਨ ਦੀ ਸਰਕਾਰ ਹੋ ਗਈ ਤੇ ਮੈਂ ਤਾਂ ਕੁਝ ਨਹੀਂ ਕਰ ਸਕਦਾ। ਕਰਕੇ ਦਿਖਾਇਆ ਨਾ, ਤੇ ਇੱਥੇ ਵੀ ਕਰਕੇ ਦਿਖਾਵਾਂਗੇ। ਤੇ ਫਾਈਨਲੀ ਲੋਕਾਂ ਦਾ ਰਾਈਟ ਹੈ, ਉਹ ਡਿਸਾਈਡ ਕਰਨਗੇ। ਜੋ ਵੀ ਡਿਸਾਈਡ ਕਰਨਗੇ ਠੀਕ ਹੋਏਗਾ। ਲੇਕਿਨ ਐਤਕਾਂ ਤੁਸੀਂ ਜੋ ਵੀ ਹੋਵੇ ਉਹਨੂੰ ਅਕਾਊਂਟੇਬਲ ਰੱਖਿਓ, ਕਿਉਂਕਿ ਮੈਨੂੰ ਇਹ ਖੁਸ਼ੀ ਹੈ ਕਿ ਇੱਥੋਂ ਦੇ ਮੁੱਦੇ ਮੈਂ ਬਦਲਤੇ ਨੇ। ਹੁਣ ਸਾਰੇ ਕੈਂਡੀਡੇਟ ਇਹੋ ਇਹਨਾਂ ਬਾਰੇ ਗੱਲ ਕਰਦੇ ਆ ਤੇ ਗਾਂਹ ਕੀ ਕੀਤਾ।